ਅੱਜ ਦਸਵਾਂ ਕੌਮੀ ਹੈਂਡਲੂਮ ਦਿਹਾੜਾ ਪੂਰੇ ਦੇਸ਼ ਵਿੱਚ ਮਨਾਇਆ ਜਾ ਰਿਹਾ ਹੈ। ਉਪ ਰਾਸ਼ਟਰਪਤੀ ਜਗਦੀਪ ਧਨਖੜ ਨੇ ਨਵੀਂ ਦਿੱਲੀ ਵਿੱਚ ਆਯੋਜਿਤ ਇੱਕ ਸਮਾਗਮ ਦੌਰਾਨ ਰਾਸ਼ਟਰੀ ਹੈਂਡਲੂਮ ਦਿਵਸ ਦਾ ਉਦਘਾਟਨ ਕੀਤਾ ਅਤੇ ਬੁਣਕਰਾਂ ਨੂੰ ਸੰਤ ਕਬੀਰ ਅਤੇ ਕੌਮੀ ਹੈਂਡਲੂਮ ਅਵਾਰਡ ਪ੍ਰਦਾਨ ਕੀਤੇ। ਉਹਨਾਂ ਭਾਰਤ ਦੀਆਂ ਹੈਂਡਲੂਮ ਰਵਾਇਤਾਂ ਵਿੱਚ ਸਥਿਰਤਾ ਸਿਰਲੇਖ ਵਾਲੀ ਕਿਤਾਬ ਵੀ ਜਾਰੀ ਕੀਤੀ। ਕੇਂਦਰੀ ਕੱਪੜਾ ਮੰਤਰੀ ਗਿਰੀਰਾਜ ਸਿੰਘ ਨੇ ਇਸ ਮੌਕੇ ਸਮਾਰੋਹ ਨੂੰ ਸੰਬੋਧਨ ਕੀਤਾ ਅਤੇ ਕਿਹਾ ਕਿ ਹੈਂਡਲੂਮ ਇੰਡਸਟਰੀ ਨੇ ਭਾਰਤ ਦੇ ਵਿਕਾਸ ਵਿੱਚ ਚੋਖਾ ਯੋਗਦਾਨ ਪਾਇਆ ਹੈ।
उनको बीमित नहीं किया है। उनके पारिवारिक सुरक्षा को भी देख रहे हैं, उनके बच्चों की पढ़ाई की भी चिंता कर रहे हैं, उनको डिप्लोमा और डिग्री का मुफ्त।
ਸਮਾਗਮ ਵਿੱਚ ਕੱਪੜਾ ਰਾਜ ਮੰਤਰੀ ਪਵਿੱਤਰਾ ਵੀ ਮੌਜੂਦ ਸਨ।